ਗੁਰਦਾਸਪੁਰ ਵਿੱਚ ਲੁੱਟ-ਖੋਹ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਘਟਨਾ ਗੁਰਦਾਸਪੁਰ ਕਲਾਨੌਰ ਰੋਡ ਦੇ ਵਿੱਚ ਪਿੰਡ ਗੋਸਲ ਨੇੜੇ ਵਾਪਰੀ ਹੈ, ਜਿੱਥੇ ਕਲਾਨੌਰ ਤੋਂ ਆਪਣੇ ਪਿੰਡ ਮਾਨੇਪੁਰ ਜਾ ਰਹੀ ਸਕੂਟੀ ਦੇ ਪਿੱਛੇ ਬੈਠੀ ਇੱਕ ਔਰਤ ਦੀਆਂ ਦੋਵੇਂ ਕੰਨਾਂ ਦੀਆਂ ਵਾਲੀਆਂ ਝਪਟ ਕੇ ਪਿੱਛੋਂ ਆਏ ਦੋ ਮੋਟਰਸਾਈਕਲ ਸਵਾਰ ਮਿੰਟਾਂ ਸੈਕਿੰਡਾਂ ਵਿੱਚ ਹੀ ਰਫੂ ਚੱਕਰ ਹੋ ਗਏ। ਹਾਲਾਂਕਿ ਸਕੂਟੀ ਚਲਾ ਰਹੀ ਲੜਕੀ ਅਤੇ ਪਿੱਛੇ ਬੈਠੀ ਔਰਤ ਡਿੱਗਦੇ-ਡਿੱਗਦੇ ਮਸਾਂ ਹੀ ਬਚੇ। ਦੱਸ ਦਈਏ ਕਿ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਰੋਡ ਹੋਣ ਕਾਰਨ ਇਸ ਰਸਤੇ ਤੇ ਕਾਫੀ ਆਵਾਜਾਈ ਰਹਿੰਦੀ ਹੈ। ਬਾਵਜੂਦ ਇਸ ਦੇ ਦਿਨ ਦਿਹਾੜੇ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਮੋਟਰਸਾਈਕਲ ਸਵਾਰ ਫਰਾਰ ਹੋ ਗਏ, ਜਿਸ ਤੇ ਸਥਾਨਕ ਵਾਸੀਆਂ ਨੇ ਚਿੰਤਾ ਜਤਾਈ ਹੈ। ਘਟਨਾ ਦੀ ਜਾਣਕਾਰੀ ਦਿੰਦੇ ਹੋਏ ਬਜ਼ੁਰਗ ਔਰਤ ਮਨਜੀਤ ਕੌਰ ਨੇ ਦੱਸਿਆ ਕਿ ਉਹ ਆਪਣੇ ਪੇਕੇ ਘਰੋਂ ਵਾਪਸ ਆਪਣੀ ਲੜਕੀ ਦੇ ਨਾਲ ਸਕੂਟੀ ਦੇ ਪਿੱਛੇ ਬੈਠ ਕੇ ਆਪਣੇ ਪਿੰਡ ਮਾਨੇਪੁਰ ਜਾ ਰਹੀ ਸੀ। ਜਦੋਂ ਗੋਸਲ ਨੇੜੇ ਪਹੁੰਚੀ ਤਾਂ ਪਿੱਛੋਂ ਮੋਟਰਸਾਈਕਲ ਤੇ ਦੋ ਮੁੰਡੇ ਆਏ। ਉਹਨਾਂ ਦੇ ਨਜ਼ਦੀਕ ਆ ਕੇ ਉਹਨਾਂ ਨੇ ਮੋਟਰਸਾਈਕਲ ਹੌਲੀ ਕੀਤਾ ਤੇ ਪਿੱਛੇ ਬੈਠੇ ਮੁੰਡੇ ਨੇ ਫੁਰਤੀ ਨਾਲ ਉਸ ਦੇ ਦੋਹਾਂ ਕੰਨਾਂ ਦੀਆਂ ਵਾਲੀਆਂ ਲਾਹ ਲਈਆਂ। ਉੱਥੇ ਹੀ ਮੌਕੇ ਤੇ ਇਕੱਠੇ ਹੋਏ ਸਥਾਨਕ ਵਾਸੀਆਂ ਵਿੱਚੋਂ ਇੱਕ ਨੇ ਕਿਹਾ ਕਿ ਦਿਨ ਦਿਹਾੜੇ ਅਜਿਹੀਆਂ ਘਟਨਾਵਾਂ ਹੋਣਾ ਬੇਹੱਦ ਮੰਦਭਾਗਾ ਹੈ। ਪੁਲਿਸ ਨੂੰ ਇਹਨਾਂ ਝਪਟਮਾਰਾਂ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਹੋਈ
ਮਨਜੀਤ ਕੌਰ ਮੇਰਾ ਨਾਮ। ਅਸੀਂ ਕਲਾਨੌਰ ਤੋਂ ਆ ਰਹੇ ਸੀ ਤੇ ਮਾਨੇਪੁਰ ਜਾਣਾ ਸੀ ਤੇ ਕੁੜੀ ਚਲਾਉਂਦੀ ਸੀ ਮੇਰੀ ਮੋਟਰਸਾਈਕਲ ਸਕੂਟਰੀ ਤੇ ਕੋਈ ਮੇਰੀਆਂ ਵਾਲੀਆਂ ਦੋਵਾਂ ਹੱਥਾਂ ਨਾਲ ਲਾ ਕੇ ਤੇ ਲੈ ਗਿਆ।
ਕਿੰਨੇ ਜਾਣੇ ਸੀ ਕਾਹਦੇ ਤੇ ਆਏ ਸੀ?
ਸਕੂਟਰੀ ਤੇ ਸੀ ਅਸੀਂ ਮਾਵਾਂ ਧੀਆਂ ਸੀ ਅਸੀਂ।
ਹਾਂ ਉਹ ਕਿੰਨੇ ਜਾਣੇ?
ਹਾਂਜੀ। ਦੋ ਜਾਣੇ।
ਮੋਟਰਸਾਈਕਲ ਤੇ?
ਹਾਂਜੀ ਮੋਟਰਸਾਈਕਲ।
ਤੁਸੀਂ ਅਹ, ਪਿੰਡ ਕਿਹੜਾ ਤੁਹਾਡਾ, ਕਿੱਥੇ ਜਾਣਾ ਸੀ?
ਮਾਨੇਪੁਰ ਜਾਣਾ ਸੀ।
ਤੇ ਕੋਈ ਸ਼ਾਪਿੰਗ ਵਗੈਰਾ ਕਰਕੇ ਆਏ ਸੀ?
ਨਹੀਂ ਜੀ ਮੈਂ ਕਲਾਨੌਰ ਤੋਂ ਆਪਣੇ ਪੇਕਿਆਂ ਤੋਂ ਹੋ ਕੇ ਆ ਰਹੀ ਹਾਂ। ਹਾਂਜੀ ਦਰਦ ਨਾ ਦਰਦ ਨਹੀਂ ਕੋਈ ਵੀ ਹੋਈ।
ਸੱਟ ਤੇ ਨਹੀਂ ਲੱਗੀ ਪਿੱਛੋਂ ਆਏ ਸੀ ਕਲਾਨੌਰ ਸਾਈਡ ਤੋਂ
ਹਾਂਜੀ ਕਲਾਨੌਰ ਤੋਂ।
ਬਲਜਿੰਦਰ ਸਿੰਘ ਹੈ ਜੀ। ਇੱਥੇ ਗੋਸਲਾਂ ਵਿੱਚ ਹੁਣ ਗੁਰਦੁਆਰਾ ਸਾਹਿਬ ਤੋਂ ਲਾਗੇ ਇੱਕ ਬੀਬੀ ਆ ਰਹੇ ਹਨ, ਉਹਨਾਂ ਦੇ ਵਾਲੀਆਂ ਲਾ ਕੇ ਚੋਰ ਜਿਹੜੇ ਭੱਜ ਗਏ ਨੇ, ਹੁਣ 2 ਮਿੰਟ ਦੇ ਵਿੱਚ ਵਿੱਚ ਹੀ ਲੈ ਕੇ ਗਾਂਹ ਗਏ ਨੇ।
ਤੇ ਜਿੱਦਾਂ ਰੋਜ਼ ਏਦਾਂ ਦੀਆਂ ਦੁਰਘਟਨਾਵਾਂ ਘਟਨਾਵਾਂ ਹੋ ਰਹੀਆਂ, ਕੀ ਕਹਿਣਾ ਚਾਹੋਗੇ?
ਲੇਕਿਨ ਇਹਨਾਂ ਨੂੰ ਨੱਥ ਪਾਈ ਜਾਂ ਫੜਿਆ ਜਾਵੇ ਇਹਨਾਂ ਤੋਂ ਪਾਬੰਦੀ ਲਾਈ ਜਾਵੇ ਕੋਈ ਇਹਦੇ ਤੋਂ ਫੜ ਕੇ ਇਹਨਾਂ ਤੋਂ ਪੁੱਛਤਾਛ ਕੀਤੀ ਜਾਵੇ ਇਹਨਾਂ ਨੂੰ ਜਿਹੜਾ ਇਨਸਾਫ ਮਿਲ ਸਕੇ।